ਸਮਾਣਾ ਦਾ ਪਿੰਡ ਹੈ ਸਸੀ ਬ੍ਰਾਹਮਣਾ, ਤੇ ਜਿਹੜਾ ਇਸ ਦੇ ਨਾਲ ਜਿੰਨੇ ਪਿੰਡ ਹੈ, ਘੱਗਰ ਦੇ ਨਾਲ ਬਸਿਆ ਹੋਇਆ ਪਿੰਡ ਹੈ। ਇਸ ਦੇ ਹੜ੍ਹਾਂ ਦੇ ਕਾਰਨ ਇਹ ਹਰ ਵਾਰ ਇੱਥੇ ਫਸਲਾਂ ਦੀ ਤਬਾਹੀ ਵੀ ਹੁੰਦੀ ਹੈ। ਇਸੀ ਤੋਂ ਇੱਕ ਭੁਪਿੰਦਰ ਕੁਮਾਰ ਸ਼ਰਮਾ ਨਾਮ ਦਾ ਇੱਕ ਨੌਜਵਾਨ ਸੀ, ਜੋ ਕਿ 2008 ਦੇ ਵਿੱਚ ਉਸਕਾ ਸੁਪਨਾ ਸੀ ਵੀ ਰੁਜ਼ਗਾਰ ਮਿਲੇ, ਇੱਥੇ ਰੁਜ਼ਗਾਰ ਨਹੀਂ ਮਿਲਿਆ ਤਾਂ ਉਹ Australia ਚਲਿਆ ਗਿਆ। Australia ਦੇ ਵਿੱਚ ਉਹਦਾ ਅਭੀ ਪਤਾ ਲੱਗਿਆ ਪਰਿਵਾਰ ਨੂੰ ਵੀ ਉਸਕਾ ਸੜਕ ਹਾਦਸੇ ਦੇ ਵਿੱਚ ਟਰਾਲਾ ਚਲਾਉਂਦਾ ਸੀ, ਜਿਸ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈ। ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਪਿਤਾ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਸ ਦਾ ਸੁਪਨਾ ਸੀ ਕਿ ਮੈਂ ਤੁਹਾਡਾ ਨਾਮ ਪਿੰਡ ਦੇ ਵਿੱਚ ਕੀਤਾ ਕਰਾਂ, ਜ਼ਮੀਨ ਵਾਲੇ ਬਣੋ ਤੁਸੀਂ, 50 ਕਿੱਲੇ ਕੇ ਮਾਲਿਕ ਬਣੋ, ਇੱਥੇ Australia ਦੇ ਵਿੱਚ ਵੀ ਤੁਹਾਡਾ ਨਾਮ ਹੋਵੇ। ਇਹ ਸੁਪਨਾ ਭੁਪਿੰਦਰ ਕੁਮਾਰ ਦਾ ਸੀ, ਜੋ ਕਿ ਸਸੀ ਬ੍ਰਾਹਮਣਾ ਪਿੰਡ ਦਾ ਨੌਜਵਾਨ ਸੀ, ਲੇਕਿਨ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਸੜਕ ਹਾਦਸੇ ਵਿੱਚ ਉਸਕੀ ਜਾਨ ਚਲੀ ਗਈ ਹੈ। ਪਰਿਵਾਰ ਦੇ ਹਾਲਾਤ ਇਸ ਤਰ੍ਹਾਂ ਕੇ ਕਿ ਉਸਕੀ dead body ਲਿਆਉਣ ਦੇ ਲਈ 40-42 ਲੱਖ ਰੁਪਏ ਖਰਚਾ ਦੱਸਿਆ ਗਿਆ ਹੈ। ਇੰਨਾ ਪੈਸਾ ਵੀ ਨਹੀਂ ਹੈ, ਕਿਉਂਕਿ ਫਸਲਾਂ ਹੈ ਨਹੀਂ, ਜ਼ਮੀਨ ਇਹਨਾਂ ਕੋਲ ਸ਼ਾਮਲਾਟ ਹੈ। ਇਸ ਕਰਕੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਹੈ। ਸਰਕਾਰ ਨੂੰ ਵੀ ਚਾਹੀਦਾ ਹੈ ਕਿ ਐਸੇ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਪਰਿਵਾਰ ਨੂੰ ਆਪਣੇ ਬੱਚੇ ਕੀ dead body ਉਹ ਦੇਖ ਸਕਣ। ਕੇਂਦਰ ਸਰਕਾਰ ਵੀ ਮਦਦ ਕਰੇ ਵੀ dead body ਜਲਦੀ ਜਲਦੀ ਭਾਰਤ ਲਿਆਈ ਜਾ ਸਕੇ।
ਇਹਨੂੰ ਜੀ 18-19 ਸਾਲ ਹੋ ਗਏ ਜੀ, 18-19 ਸਾਲ ਜੀ। ਇਹ BA ਕਰਕੇ ਜੀ ਥੋੜ੍ਹਾ ਜਿਹਾ ਇੰਜੀਨੀਅਰ ਦਾ ਕੋਰਸ ਕਰਦਾ ਸੀ ਜੀ। ਇੱਥੇ ਜੀ ਅਸੀਂ ਨੌਕਰੀ ਬਾਰੇ ਫਿਰੇ, ਫੌਜ 'ਚ ਵੀ ਟਰਾਈ ਮਾਰੀ, ਪੁਲਿਸ 'ਚ ਵੀ, ਉੱਥੇ ਨਹੀਂ ਹੋਇਆ ਕੰਮ ਜੀ। ਫਿਰ ਅਸੀਂ ਡਾਕਟਰ ਦੇ ਕੋਲ ਵੀ ਲਾਇਆ, ਉੱਥੇ ਵੀ ਸਾਡੀ ਆਰਥਿਕ ਉਹ ਸਮਰੱਥਾ ਬਹੁਤ ਘੱਟ ਸੀ ਜੀ। ਵੀ ਸਾਡੇ ਕੋਲ ਇੱਥੇ ਨਾ ਪੈਲੀ ਹੈਗੀ, ਸ਼ਾਮਲਾਟ ਪੈਲੀ ਹੈ ਜੀ ਸਾਡੀ, ਹੜ੍ਹਾਂ ਦੀ ਮਾਰ ਹੈ।
ਕਿਸ ਤਰ੍ਹਾਂ ਦਾ ਇਲਾਕਾ ਹੈ?
ਇਹ ਹੁਣ ਵੀ ਹੜ੍ਹ ਆਏ ਨੇ ਜੀ, ਪਹਿਲਾਂ ਵੀ ਹੜ੍ਹ ਆਉਂਦੇ ਨੇ ਜੀ, ਹਰ ਸਾਲ ਹੜ੍ਹ ਆਏ। ਹਾਂ ਜੀ, ਫਿਰ ਹਾਂ ਜੀ, ਘੱਗਰ ਦੀ ਮਾਰ ਹੈ ਜੀ।
ਘੱਗਰ ਦੀ ਹੜ੍ਹਾਂ?
ਇੱਕ ਇੱਧਰ ਪੈਲੀਆਂ ਨੇ ਜੀ ਜਿਹੜੀਆਂ, ਉਹ ਸਾਰੀਆਂ ਸ਼ਾਮਲਾਟ ਨੇ ਜੀ, ਮਾਲਕੀ ਪੈਲੀ ਨਹੀਂ ਹੈਗੀ ਸਾਡੇ ਕੋਲ। ਵੀ ਇਹ ਸਰਕਾਰਾਂ ਇਹਨਾਂ ਦੀ ਲੀਜ਼ਾਂ ਲੂਜ਼ਾਂ ਵਧਾਈ ਜਾਂਦੀ ਹੈ ਸਾਡੇ ਕੋਲ। ਹਾਂ ਜੀ, ਫਿਰ ਕਿਸੇ ਦੀ ਸਲਾਹ ਲਿੱਤੀ ਵੀ ਉੱਧਰ ਚੱਲ ਵਧੀਆ ਕੰਮ ਬਣ ਜੂਗਾ। 8 'ਚ ਗਿਆ ਸੀ।
2008 'ਚ ਗਿਆ।
ਹਾਂ ਜੀ, ਫੜ ਫੜਾ ਕੇ ਜੀ ਫਿਰ ਉੱਥੇ।
ਕਿੰਨੇ ਪੈਸੇ ਖਰਚ ਕਰਤੇ ਭੇਜਣ ਦੇ?
ਭੇਜਣ ਦਾ ਤਾਂ ਬਾਹਲਾ, ਜਦ ਉਹਨਾਂ ਟਾਈਮਾਂ 'ਚ ਜੀ 7-8 ਲੱਖ ਰੁਪਈਆ ਲੱਗਿਆ ਸੀ ਜੀ। ਸਭ ਤੋਂ ਪਹਿਲਾਂ ਇੱਧਰ ਗਿਆ ਸੀ ਜੀ। ਆਖਰੀ ਗੱਲਾਂ ਉਹਨਾਂ ਨੇ ਇਹ ਕਰੀਆਂ, ਮੈਂ ਕਿਹਾ ਵੀ ਬੇਟਾ ਵੀ ਇੱਧਰ ਫਲੱਡ ਆ ਗਿਆ, ਵੀ ਆਪਣੇ ਜੀਰੀ ਜੂਰੀ ਹੈ ਨਹੀਂ, ਥੋੜ੍ਹੀ ਮੋਟੀ ਸਾਡੀ ਆਰਥਿਕ ਮਦਦ ਕਰੋ। ਉਹ ਕਹਿਣ ਲੱਗਿਆ, "ਪਾਪਾ, ਮੇਰਾ ਹੁਣ ਕੰਮ ਸੈਟਿੰਗ ਜੀ ਆਇਆ, ਮੈਂ ਟਰਾਲਾ ਚਲਾਉਂਦਾ, ਵੀ ਟਰਾਲੇ 'ਤੇ ਬੈਠ ਗਿਆ ਮੈਂ ਹੁਣ ਨਾ, ਵੀ ਕਮਾ ਕੇ ਟਰਾਲੇ ਬਣਾ ਕੇ ਤੁਹਾਨੂੰ ਪੈਲੀ 1 ਕਿੱਲਾ ਨਾ ਸੋਚੋ ਤੁਸੀਂ, ਅਸੀਂ 50 ਕਿੱਲੇ ਖਰੀਦ ਕੇ ਦੇਵਾਂਗੇ ਤੁਹਾਨੂੰ। ਹੈਂ, ਉੱਧਰ ਅਸੀਂ 150 ਟਰਾਲਾ ਪਾਵਾਂਗੇ।" ਸੁਪਨੇ ਬੜੇ ਸੀ ਬੇਟੇ ਦੇ। ਟਰਾਲਾ ਹੀ ਚਲਾਉਂਦਾ ਸੀ, ਕਿਸੇ ਦਾ ਟਰਾਲਾ ਚਲਾਉਂਦਾ ਸੀ ਅਤੇ ਉੱਧਰ ਟਰਾਲੇ ਨਾਲ ਹੀ ਇਹ ਐਕਸੀਡੈਂਟ ਹੋਇਆ। ਇਹ ਸੁਪਨੇ ਸੀ ਜੀ।
ਵੀ ਸੁਪਨੇ ਦਾ ਕੀ, ਸਾਡੀ ਜੀ ਲਿਆਉਣ ਦੀ ਵੀ ਸਮਰੱਥਾ ਨਹੀਂ ਹੁਣ। ਦੋ ਨੇ ਜੀ, ਬੇਟੀ ਬੜੀ ਹੈ, ਪੋਤਾ ਛੋਟਾ।
ਤੇ ਉੱਥੇ Australia ਸੀ, ਨੂੰਹ ਵੀ ਉੱਥੇ?
ਹਾਂ ਜੀ, ਉੱਧਰ ਹੀ ਨੇ ਜੀ। ਉਹ ਵੀ ਬੇਟੀ ਨੂੰਹ ਵੀ ਕੰਮ ਕਰਦੀ ਸੀ, ਉਹ ਬੜੀ ਮਿਹਨਤ ਨਾਲ ਕੰਮ ਕਰ ਰਹੇ ਸੀ ਜੀ। ਉਹ ਦੱਸਦੇ ਨੇ ਜੀ ਵੀ ਟੋਟਲ 40 ਕੁ ਲੱਖ ਰੁਪਈਆ ਲੱਗੂਗਾ ਜੀ। ਹਾਂ, ਸਾਡੇ ਕੋਲ ਤਾਂ 40,000 ਦੀ ਵੀ ਸਮਰੱਥਾ ਨਹੀਂ ਹੈਗੀ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਸਾਡੀ ਆਰਥਿਕ ਮਦਦ ਕਰੀ ਜਾਵੇ ਥੋੜ੍ਹੀ ਮੋਟੀ, ਜਿੰਨੀ ਵੀ ਹੋ ਸਕਦੇ ਵੱਧ ਤੋਂ ਵੱਧ ਕਰੇ।
ਰੋਜ਼ ਆਉਂਦਾ ਸੀ?
ਹਾਂਜੀ।
ਕੀ ਕਹਿੰਦਾ ਸੀ ਜਦ ਫੋਨ ਆਉਂਦਾ ਸੀ ਤੁਹਾਨੂੰ?
ਠੀਕ ਠਾਕ ਬੀਬੀ, ਸੇਫਟੀ ਔਰਤ। ਮੇਰਾ ਬੇਟਾ ਸੇਫਟੀ ਮਤਲਬ क्या? ਨਾ ਜੀ, ਬਸ ਆਪਣਾ ਠੀਕ ਠਾਕ, ਰਾਜੀ ਖੁਸ਼ੀ ਆਪਣਾ।
ਤੁਸੀਂ ਵੀ ਜਾ ਕੇ ਆਏ ਉਹਦੇ ਕੋਲ ਕਿ ਨਹੀਂ?
पांच बार गई जी।
ਹੈਂ ਜੀ?
पांच बार गई जी।
ਪੰਜ ਵਾਰ ਗਏ ਹੋ?
हाँ जी।
ਤੇ ਕਿਸ ਤਰ੍ਹਾਂ ਰਹਿੰਦੇ ਸੀ ਉੱਥੇ, ਕੰਮ ਕਿੰਨਾ ਸੀ?
ਠੀਕ ਠਾਕ ਜੀ, ਟਰੱਕ ਆਪਾਂ ਸਵੇਰੇ ਚਲੇ ਜਾਇਆ ਕਰਦਾ, ਸ਼ਾਮ ਨੂੰ ਆਂਦਾ, ਰੋਟੀ ਬਣਾਉਂਦੀ ਮੈਂ। ਫਿਰ ਕਹਿੰਦਾ, ਮਾਂ ਹੁੰਦੀ ਮਾਂ ਦੁਨੀਆ, ਗਾਣਾ ਗਾ ਕੇ ਸੁਣਾਉਂਦਾ। ਫਿਰ ਬਹੂ ਵੀ ਕਹਿੰਦੀ, ਬੀਬੀ ਤੇਰੇ ਗੈਲ ਮਾਰਾ ਜੀ ਲਾਗ ਰਿਹਾ, ਧੀਆਂ ਵਰਗੇ ਦਿਨ ਨਿਕਲ ਰਹੇ।
ਤੁਸੀਂ ਜਾਂਦੇ, ਤੁਹਾਡੇ ਨਾਲ ਮਨ ਲੱਗ ਜਾਂਦਾ ਸੀ ਉਹਦਾ?
ਹਾਂਜੀ ਸੇ, ਹਾਂਜੀ। ਬੱਚੇ, ਅਦੀਤੀ ਸਕੂਲ ਜਾਂਦੀ, ਬੱਸ ਆ ਜਾਂਦੀ ਬਾਹਰ, ਆ ਕੇ ਮੈਂ ਜਾਂਦੀ ਅਦੀਤੀ ਨਾਲ।
ਹੁਣ ਆਏ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ?
10 ਮਹੀਨੇ ਹੋ ਗਏ।
ਨਹੀਂ, ਤੁਹਾਨੂੰ ਕਹਿੰਦਾ ਸੀ ਮੈਂ ਬਾਹਰ ਜਾਣਾ ਕੋਈ, ਮੰਨ ਲਓ ਕੀ ਕਾਰਨ ਥਾ ਜਿਹੜਾ ਬਾਹਰ ਭੇਜਿਆ ਉਹਨੂੰ?
ਬਸ ਜੋ ਫਲੱਡ ਏਰੀਆ ਥਾ ਜੀ।
ਇੱਥੇ ਹੜ੍ਹ ਆਉਂਦੇ ਆ?
ਹਾਂਜੀ।
ਭੁਪਿੰਦਰ ਕੇ तो ਸੁਪਨੇ ਬਹੁਤ ਬੜੇ ਤੇ ਜੀ। ਕਹੇ ਕਰੇ ਤਾ ਵੀ ਮੈਂ ਟਰੇਲੇ ਵੀ ਪਾਵਾਂਗਾ ਆਪਣੇ ਉੱਥੇ, ਦੁਕਾਨਾਂ ਵੀ ਕਰਾਂਗਾ, ਆਪਣਾ ਮਕਾਨ ਵੀ ਲਿਆਂਗਾ ਮੈਂ। ਬਹੁਤ ਬੜੇ ਬੜੇ ਸੁਪਨੇ ਲੈਂਦਾ ਤੇ ਜੀ। ਜਦੋਂ ਉਰੇ ਤੇ ਗਿਆ, ਬਿਲਕੁਲ ਹੀ ਗਰੀਬੀ ਦਾਵਾ ਦਾ, ਕੋਈ ਫਸਲ ਨਹੀਂ ਹੁੰਦੀ ਮਾਰਾ ਤੋਂ, ਆਏ ਸਾਲ ਹੜ੍ਹਾਂ ਕੇ ਉਹ ਇਲਾਕਾ ਹੜ੍ਹ ਪੀੜਤ ਆ। ਜੀਰੀ ਨਹੀਂ ਹੁੰਦੀ ਕਿਸੇ ਸਾਲ ਜੀ। ਹਾਂ ਜੀ ਹਾਂ, ਬਹੁਤ ਗੱਲਾਂ ਕਰੇ ਕਰੇ ਤਾ ਜੀ। 5-7 ਦਿਨਾਂ ਪਿੱਛੋਂ ਮੇਰੇ ਨਾਲ ਫੋਨ ਤੇ ਗੱਲਾਂ ਕਰਦਾ ਸੀ।
ਕੀ ਕਹਿੰਦਾ?
ਮੈਨੂੰ ਕਹੇ ਕਰੇ ਤਾ, ਬਾਬਾ ਜੀ ਮੈਂ ਐਂ ਕਰਾਂਗਾ, ਐਂ ਕਰਾਂਗਾ, ਮੈਂ ਟਰੇਲਾ ਖਰੀਦਾਂਗਾ, ਮੈਂ ਦੁਕਾਨ ਖਰੀਦਾਂਗਾ, ਮੈਂ ਮਕਾਨ ਵੀ ਲਵਾਂਗਾ ਜੀ।
ਤੁਹਾਨੂੰ ਵੀ ਕਿਹਾ ਸੀ ਘੁਮਾਵਾਂਗਾ ਉੱਥੇ?
ਹਾਂ ਜੀ ਹਾਂ, ਕਹੇ ਕਰੇ ਤਾ ਜੀ, ਮੈਨੂੰ ਕਹੇ ਕਰੇ ਤਾ, ਬਾਬਾ ਜੀ ਤੈਨੂੰ ਮੈਂ ਬੁਲਾਵਾਂਗਾ, ਤੂੰ ਆ ਮੇਰੇ ਕੋਲ। ਕਈ ਵਾਰੀ ਉਹਨੇ ਬੁਲਾਇਆ ਮੈਨੂੰ, ਬਸ ਮੇਰਾ ਉਵੇਂ ਨਹੀਂ ਉਹ ਬਣਿਆ ਸੂਤ ਜੀ ਜਾਣ ਦਾ। ਮੇਰੇ ਨਾਲ ਬੜੀ ਪਿਆਰ ਕੀਆਂ ਗੱਲਾਂ ਕਰੇ ਕਰੇ ਤਾ ਜੀ। ਹਾਲਾਤ ਤਾਂ ਬਹੁਤ ਕਮਜ਼ੋਰ ਆ ਜੀ, ਬੇਜਾਈ ਜ਼ਿਆਦਾ ਹੀ ਕਮਜ਼ੋਰ ਆ ਜੀ ਘਰ ਕੇ ਹਾਲਾਤ। ਉਹੇ ਤਾਂ ਜੀ ਕਮਾਉਣ ਵਾਲਾ ਉਹੇ ਬਾਹਰ ਚਲਿਆ ਗਿਆ। ਜਿਹੜਾ ਕੋਈ ਪੈਸਾ ਕਮਾਵੇ ਤਾਂ ਉੱਥੇ ਉਹ ਰੱਖੀ ਜਾ ਤਾਂ ਆਪਣੇ ਪਾਸ ਹੀ। ਅੱਛਾ, ਉਰਾ ਤਾਂ ਬਿਲਕੁਲ ਹੀ ਕਮਜ਼ੋਰ ਹੀ ਆ। ਈਬ ਉਰਾ ਲਿਆਉਣ ਪਾ ਜੀ 40-42 ਲੱਖ ਰੁਪਈਆ ਕਹਿਣ ਲੱਗ ਰਹੇ ਆ ਵੀ ਇੰਨਾ ਖਰਚਾ ਆਊਗਾ।
ਕੈਮਰਾਮੈਨ ਵਿੱਕੀ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.